ਪੰਜਾਬ ਸਰਕਾਰ ਦੀ ਭਿਖਾਰੀਆਂ ਖਿਲਾਫ ਜਿਹੜੀ ਨਿਰੰਤਰ ਕਾਰਵਾਈ ਹੈ, ਉਹ ਹਰ ਰੋਜ਼ ਦੇਖਣ ਨੂੰ ਮਿਲ ਰਹੀ ਹੈ। ਜੇ ਅਸੀਂ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਸਭ ਨਾਲੋਂ ਪਹਿਲਾਂ ਜਿਹੜੀ ਕਾਰਵਾਈ ਹੈ, ਉਹ ਦੇਖਣ ਨੂੰ ਮਿਲੀ। ਫਿਰ ਪੰਜਾਬ ਭਰ ਦੇ ਵਿੱਚ ਕਈ ਜਗ੍ਹਾਵਾਂ ਤੇ ਜਿਹੜੀ ਹੈ ਭਿਖਾਰੀਆਂ ਖਿਲਾਫ ਜਿਹੜੀ ਕਾਰਵਾਈ ਹੈ, ਉਹ ਦੇਖਣ ਨੂੰ ਮਿਲੀ। ਮਗਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅਰਾਊਂਡਿੰਗ ਜਿੰਨੇ ਵੀ ਭਿਖਾਰੀ ਸਨ, ਉਹਨਾਂ ਨੂੰ ਬਾਲ ਵਿਕਾਸ ਵੱਲੋਂ ਜਿਹੜਾ ਲਿਜਾ ਕੇ ਜਿਹੜਾ ਲੋਕਲ ਥਾਣਿਆਂ ਦੇ ਵਿੱਚ ਲਿਜਾਇਆ ਗਿਆ, ਡੀਐਨਏ ਟੈਸਟ ਕਰਵਾਉਣ ਵਾਸਤੇ ਉਹਨਾਂ ਨੂੰ ਲਿਜਾਇਆ ਗਿਆ, ਕਿਉਂਕਿ ਬਹੁਤ ਅ, ਦੇਰ ਤੋਂ ਕੰਪਲੇਂਟਾਂ ਜਿਹੜੀਆਂ ਅ, ਸੰਗਤਾਂ ਦੀਆਂ ਵੀ ਆ ਰਹੀਆਂ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਜੋ ਭਿਖਾਰੀ ਨੇ, ਉਹ ਸੰਗਤਾਂ ਨੂੰ ਖਾਸਾ ਪਰੇਸ਼ਾਨ ਕਰਦੇ ਨੇ। ਉਸ ਤਹਿਤ ਅੱਜ ਅ, ਬਾਲ ਵਿਕਾਸ ਦੇ ਅੱਜ ਜੋ ਵੀ ਆ ਉਹ ਇੱਥੇ ਪਹੁੰਚੇ ਤਾਂ ਉਹਨਾਂ ਵੱਲੋਂ ਜਿਹੜੀ ਕਾਰਵਾਈ ਹੈ ਨਿਰੰਤਰ ਰੂਪ ਦੇ ਨਾਲ ਕੀਤੀ ਗਈ। ਕਈ ਹਜ਼ਾਰ ਜਿਹੜੇ ਅ, ਭਿਖਾਰੀ ਸਨ, ਉਹਨਾਂ ਨੂੰ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਕਈ ਕਈ ਸਾਲਾਂ ਤੋਂ ਜਿਹੜੇ ਆ ਇੱਥੇ ਹੀ ਬੈਠੇ ਹੋਏ ਸਨ। ਤਾਂ ਅ, ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਵਿੱਚ ਕਾਰਵਾਈ ਹੋ ਰਹੀ, ਮਗਰ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰਾਊਂਡਿੰਗ ਜਿਹੜੀ ਕਾਰਵਾਈ ਹੈ, ਉਹ ਮੁਕੰਮਲ ਰੂਪ ਦੇ ਵਿੱਚ ਦੇਖਣ ਨੂੰ ਮਿਲੀ। ਉੱਥੇ ਹੀ ਦਰਬਾਰ ਸਾਹਿਬ ਦੇ ਅ, ਮੈਨੇਜਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਬਹੁਤ ਸਾਲਾਂ ਤੋਂ ਇੱਥੇ ਡੇਰਾ ਡਾ ਕੇ ਬੈਠੇ ਸੀ, ਮਗਰ ਜੋ ਕਾਰਵਾਈ ਕੀਤੀ ਜਾ ਰਹੀ ਹੈ, ਬਹੁਤ ਵਧੀਆ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਜ਼ਰੂਰੀ ਹੋ ਜਾਂਦਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਹਰ ਰੋਜ਼ ਪਹੁੰਚਦੇ ਨੇ ਤੇ ਜਿਹੜੀ ਛਵੀ ਹੈ, ਉਹ ਖਾਸ ਤੌਰ ਤੇ ਮਾੜੀ ਪਹੁੰਚਦੀ ਹੈ ਜਦੋਂ ਕਿ ਇਸ ਤਰ੍ਹਾਂ ਭਿਖਾਰੀਆਂ ਵੱਲੋਂ ਜਿਸ ਤੋਂ ਜਦੋਂ ਮੰਗਿਆ ਜਾਂਦਾ ਤਾਂ ਕਿਤੇ ਨਾ ਕਿਤੇ ਸੋਚ ਜਿਹੜੀ ਹੈ, ਉਹਨਾਂ ਦੀ ਜਿਹੜੀ ਛਾਪ ਹੈ ਮਾੜੀ ਦੇਸ਼ ਵਿਦੇਸ਼ ਦੇ ਵਿੱਚ ਜਾਂਦੀ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹਰ ਰੋਜ਼ ਹੀ ਕਈ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ, ਉਹ ਪਹੁੰਚਦੀ ਹੈ। ਤੇ ਹੁਣ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਵੱਲੋਂ ਹਰ ਰੋਜ਼ ਜਿਹੜੀ ਕਾਰਵਾਈ ਉਹ ਦੇਖਣ ਨੂੰ ਮਿਲੇਗੀ, ਜਿਸ ਦੀ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਅ, ਜੋ ਵੀ ਸਰਾਊਂਡਿੰਗ ਜੋ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅ, ਭਿਖਾਰੀ ਸਨ, ਉਹਨਾਂ ਨੂੰ ਬਾਲ ਵਿਕਾਸ ਵੱਲੋਂ ਲਿਜਾ ਕੇ ਜਿਹੜਾ ਲੋਕਲ ਥਾਣਿਆਂ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦੇ ਡੇਰੇ ਆ, ਜਿੱਦਾਂ ਦੇ ਉੱਥੇ ਕਾਰਵਾਈ ਕੀਤੀ ਜਾਵੇਗੀ, ਡੀਐਨਏ ਟੈਸਟ ਹੋਵੇਗਾ, ਆਧਾਰ ਕਾਰਡ ਚੈੱਕ ਹੋਵੇਗਾ, ਕਿਉਂਕਿ ਇਹ ਬਹੁਤ ਜ਼ਰੂਰੀ ਹੋ ਚੁੱਕਿਆ ਹੈ ਕਿ ਜਿਹੜਾ ਭਿਖਾਰੀ ਮਾਫੀਆ ਉਹਨੂੰ ਖਤਮ ਕੀਤਾ ਜਾਵੇ। ਸੋ ਇਹ ਕਾਰਵਾਈ ਜਿਹੜੀ ਹੈ, ਇਹ ਵੀ ਸ਼ਲਾਘਾਯੋਗ ਹੈ।
ਇਹ ਮਾਨਯੋਗ ਡਿਪ- ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਜਿਹੜੀ ਟੀਮ ਭੇਜੀ ਗਈ ਆ ਤੇ ਜਿਹੜੇ ਗੁਰੂ ਰਾਮਦਾਸ ਲੰਗਰ ਹਾਲ ਦੇ ਬਾਹਰ ਜਾਂ ਗਲਿਆਰੇ ਦੇ ਬਾਹਰ ਜਾਂ ਜੋੜਾ ਘਰ ਦੇ ਬਾਹਰ ਪਿਛਲੇ ਲੰਮੇ ਸਮੇਂ ਤੋਂ ਅੱਠ ਅੱਠ ਦਸ ਦਸ ਸਾਲ ਤੋਂ ਜਿਹੜੇ ਇੱਥੇ ਬੈਠੇ ਆ, ਉਹਨਾਂ ਨੂੰ ਜਿਹੜਾ ਵਾ ਇਹ ਪ੍ਰਸ਼ਾਸਨ ਜਿਹੜਾ ਵਾ ਲੈਣ ਆਇਆ ਵਾ ਤੇ ਅਸੀਂ ਸਹਿਯੋਗ ਕਰ ਰਹੇ ਹਾਂ।
ਕਾਫੀ ਜ਼ਿਆਦਾ ਇੱਥੇ ਜਿਹੜੇ ਬੱਚੇ ਜਾਂ ਬਜ਼ੁਰਗ ਬੈਠੇ ਹੁੰਦੇ ਸੀਗੇ ਤਾਂ ਸੰਗਤਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀਗੇ।
ਬਿਲਕੁਲ ਜੀ, ਤੰਗੀ ਪਰੇਸ਼ਾਨੀ ਹੁੰਦੀ ਆ ਜਦੋਂ ਇਹਨਾਂ ਦੀ ਕੋਈ ਆਇਡੈਂਟੀ ਨਹੀਂ ਕੋਈ ਆਇਡੈਂਟੀ ਨਹੀਂ ਹੈਗੀ, ਇਹਨਾਂ ਦਾ ਕੋਈ ਆਧਾਰ ਕਾਰਡ ਨਹੀਂ ਆ, ਕੋਈ ਕੁਛ ਨਹੀਂ ਆ।
ਮੈਨ ਸਾਹਿਬ, ਕਦੋਂ ਕਦੋਂ ਦੇ ਡੇਰੇ ਲਾਏ ਸੀਗੇ ਇਹਨਾਂ ਨੇ ਇੱਥੇ?
ਇਹ ਪੁਰਾਣੇ ਆ ਜੀ, ਕੋਈ ਅੱਠ ਸਾਲ ਆ, ਕੋਈ ਪੰਜ ਸਾਲ ਆ, ਕੋਈ ਤਿੰਨ ਮਹੀਨੇ ਆ, ਕੋਈ ਪੰਜ ਮਹੀਨੇ ਆ। ਕੋਈ ਆਇਡੈਂਟੀ ਨਹੀਂ ਆ ਵੀ ਕਿੱਥੋਂ ਆਏ ਆ, ਕਿੱਥੋਂ ਦੇ ਆ, ਕੋਈ ਪਤਾ ਨਹੀਂ। ਇੱਥੋਂ ਤੱਕ ਇੱਥੋਂ ਤੱਕ ਵੀ ਛੋਟੇ ਛੋਟੇ ਬੱਚੇ ਫੜੇ ਆ, ਉਹਨਾਂ ਦੇ ਮਾਂ ਪਿਓ ਜਿਹੜੇ ਉਹ ਮੰਗਣ ਗਏ ਆ, ਇੱਥੇ ਗੱਡੀਆਂ ਦੇ ਵਿੱਚ ਫੜੇ ਆ। ਤਿੰਨ ਬੱਚੇ ਉਹ ਆ ਜਿਨ੍ਹਾਂ ਦੇ ਮਾਂ ਪਿਓ ਮੰਗਣ ਗਏ, ਰਾਤ ਨੂੰ ਆਉਣੇ ਆ।
ਇਹ ਵੀ ਇੱਥੇ ਚੋਰੀਆਂ ਵਗੈਰਾ ਕਰਦੇ ਨੇ?
ਚੋਰੀਆਂ ਦਾ ਤੇ ਵੇਖੋ, ਚੋਰੀਆਂ ਵਾਲੇ ਤੇ ਨਹੀਂ ਇਹ ਹੈ, ਸੰਗਤ ਨੂੰ ਪਰੇਸ਼ਾਨੀ ਹੁੰਦੀ।
ਪਰ ਮੈਨੇਜਰ ਸਾਹਿਬ, ਇਹਦੇ ਵਿੱਚ ਤਾਂ ਧਮਕੀ ਲਗਾਤਾਰ ਆ ਰਹੀ ਹੈ ਕਿ ਇਦਾਂ ਦੇ ਵੀ ਲੋਕ ਜਿਹੜੇ ਵਿੱਚ ਹੋ ਸਕਦੇ ਨੇ, ਕੋਈ ਸ਼ਰਾਰਤ ਕਰ ਸਕਦਾ।
ਕਿੰਨੇ ਲੋਕਾਂ ਨੂੰ ਕਾਬੂ ਕਰਵਾਇਆ ਗਿਆ ਹੁਣ?
ਵੇਖੋ, ਇਹ ਸਰਕਾਰਾਂ ਦੇ ਕੰਮ ਆ, ਪ੍ਰਸ਼ਾਸਨ ਦੇ ਕੰਮ ਆ, ਠੀਕ ਆ। ਇਹ ਮਾਨਯੋਗ ਡਿਪਟੀ ਕਮਿ- ਕਮਿਸ਼ਨਰ ਸਾਹਿਬ ਨੇ ਕੀਤਾ।
ਇਹ ਇਹ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਜੀ ਡੀਸੀ ਸਾਹਿਬ ਨੂੰ?
ਨਹੀਂ, ਡੀਸੀ ਸਾਹਿਬ ਨੇ ਰਾਬਤਾ ਕੀਤਾ ਹੀ ਵੀ ਇੱਥੇ ਵੀ ਹੈਗੇ ਆ, ਚੈੱਕ ਕਰਨ ਦੇ ਆ, ਚੈੱਕ ਕਰਨ ਆਏ ਆ ਤੇ ਇਹ ਕੁਛ।
ਮਾਹੌਲ ਨੂੰ ਜਿਹੜਾ ਲਗਾਤਾਰ ਈਮੇਲ ਆ ਰਹੀਆਂ ਧਮਕੀਆਂ, ਸੰਗਤ 'ਚ ਦਹਿਸ਼ਤ ਫੈਲਾਉਣ ਦੀ ਇੱਕ ਸਾਜ਼ਿਸ਼ ਰਚੀ ਗਈ ਹੈ।
ਐਸਾ ਇੱਕ ਫਿਲਮੀ ਡਰਾਮਾ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਲ ਰਚਿਆ, ਕਿਹਾ ਕਿ ਸਭ ਹੋ ਗਿਆ, ਲੇਕਿਨ ਉਸ ਤੋਂ ਬਾਅਦ ਵੀ ਮੇਲ ਆਈ, ਅੱਜ ਵੀ ਮੇਲ ਆਈ। ਇਹ ਤੋਂ ਸਪਸ਼ਟ ਹੁੰਦਾ ਹੈ ਕਿ ਪੰਜਾਬ ਦੀ ਸਰਕਾਰ ਔਰ ਨਾਲ ਮੁੱਖ ਮੰਤਰੀ ਦੋਨੋਂ ਹੀ ਐਡੇ ਗੰਭੀਰ ਮਸਲੇ ਨੂੰ ਵੀ ਬੜਾ ਲਾਈਟਲੀ ਲੈ ਰਹੇ। ਸ਼ਾਇਦ ਪੰਜਾਬ ਦੀ ਇਹ ਤਰਾਸਦੀ ਹੈ ਕਿ ਇੱਕ ਐਸਾ ਮੁੱਖ ਮੰਤਰੀ, ਐਸੀ ਪਾਰਟੀ ਦੀ ਸਰਕਾਰ ਹੈ ਜਿਹਨੂੰ ਵਿਸ਼ਵ ਸਤਰ ਦੇ ਸਭ ਤੋਂ ਮਹੱਤਵਪੂਰਨ ਕੇਂਦਰ, ਜਿੱਥੋਂ ਜਿਹਦੇ ਬਾਰੇ ਪ੍ਰਤੀ ਪੂਰੇ ਵਿਸ਼ਵ ਨੂੰ ਸ਼ਰਧਾ ਹੈ, ਜਿੱਥੇ ਝੋਲੀ ਭਰ ਕੇ ਮਿਲਦੀ ਹੈ, ਉਹਦੀ ਸੁਰੱਖਿਆ ਵਾਸਤੇ ਵੀ ਅਸੀਂ ਸਮਾਂ ਨਹੀਂ ਕੱਢ ਪਾ ਰਹੇ। ਮੁੱਖ ਮੰਤਰੀ ਸਾਹਿਬ, ਇਹ ਆਉਂ ਲੱਗਦਾ ਹੈ ਕਿ ਅਹੰਕਾਰ, ਸੱਤਾ ਦਾ ਅਹੰਕਾਰ ਸਿਰ ਚੜ੍ਹ ਬੋਲ ਰਿਹਾ, ਜਦੋਂ ਕਿ ਸਾਰੇ ਲੋਕ ਆ ਕੇ ਤੇ ਸਿਰ ਝੁਕਾਉਂਦੇ ਆ, ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਆ। ਇੱਥੇ ਥ੍ਰੈਟ ਆਇਆ ਤੇ ਮੁੱਖ ਮੰਤਰੀ ਸਾਹਿਬ ਕੋਲੋਂ ਦੋ ਸੌ ਕਿਲੋਮੀਟਰ ਦਾ ਸਫ਼ਰ ਨਹੀਂ।
ਸ਼ਿਮਲੇ ਗਏ ਹੋਏ ਜੀ ਕਹਿੰਦੇ।
ਇਹ ਤੇ ਜੀ ਪਾਰਟੀਆਂ ਲਈ ਸਰਕਾਰ ਹੈ, ਕਦੀ ਕਿਸੇ ਦੀ ਪਾਰਟੀ ਤੇ ਕਦੀ ਕਿਸੇ ਦੀ ਪਾਰਟੀ। ਪਰ ਮੈਂ ਇੰਨਾ ਕਹਿਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ, ਸਾਡੀ ਕੇਂਦਰ ਦੀ ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਇਹਦੇ ਵਾਸਤੇ ਪੂਰੀ ਤਰ੍ਹਾਂ ਵਚਨਬੱਧ ਹੈ। ਸੁਰੱਖਿਆ ਬਲਾਂ ਨੂੰ, ਪੰਜਾਬ ਦੀ ਪੁਲਿਸ ਨੂੰ, ਪੰਜਾਬ ਦੀ ਸਰਕਾਰ ਨੂੰ ਕੋਈ ਵੀ ਸਹਾਇਤਾ ਚਾਹੀਦੀ ਹੈ ਤੇ ਸੋ ਅਸੀਂ ਸਾਹਮਣੇ ਆ ਕੇ ਸਾਡੀ ਸਟੇਟ ਦੀ ਪ੍ਰਧਾਨ ਸਾਹਿਬ ਨੇ ਟੀਮ ਬਣਾ ਕੇ ਤੇ ਭੇਜੀ ਕਿ ਕੋਈ ਸਾਡੀ ਲੋੜ ਹੈ, ਚਾਹੇ ਇਹ ਸਟੇਟ ਸਬਜੈਕਟ ਹੈ, ਲੇਕਿਨ ਕਿਉਂਕਿ ਇਹ ਸ਼ਰਧਾ ਦਾ ਕੇਂਦਰ ਹੈ ਪੂਰੇ ਵਿਸ਼ਵ ਦੇ ਅੰਦਰ, ਸਾਡੀ ਸਰਕਾਰ ਦੁਆਰ ਤੇ ਖਲੋਤੀ, ਜੋ ਹੁਕਮ ਲਾਣਗੇ ਹੁਕਮਨਾਮਾ ਮੰਨਿਆ ਜਾਏ।
ਮੈਂ ਤਰਨਜੀਤ ਸਿੰਘ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਅੰਮ੍ਰਿਤਸਰ।
ਸਰ, ਕੀ ਅੱਜ ਕਾਰਵਾਈ ਹੈ?
ਮਾਨਯੋਗ ਡਿਪਟੀ ਕਮਿਸ਼ਨਰ ਰਹਿਨੁਮਾਈ ਹੇਠ ਅਤੇ ਸ਼੍ਰੋਮਣੀ ਕਮੇਟੀ ਵੱਲ ਦੱਸੇ ਦੇ ਅਨੁਸਾਰ ਅਸੀਂ ਆਪਣਾ ਜਿਹੜਾ ਬਾਲ ਭਿੱਖਿਆ ਜਾਂ ਜੀਵਨ ਜੋਤ ਪ੍ਰੋਜੈਕਟ ਪਾਸ ਕੀਤਾ, ਉਹਦੇ ਸਿਲਸਿਲੇ ਲਗਾਤਾਰ ਬਾਲ ਭਿੱਖਿਆ ਦੀ ਰੇਡਾਂ ਕਰ ਰਹੇ ਹਾਂ। ਉਹਦੇ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਇੱਥੇ ਆਏ ਹਾਂ। ਸਾਨੂੰ ਪਤਾ ਲੱਗਾ ਕਿ ਇੱਥੇ ਬੱਚੇ ਆ ਤੇ ਮਾਵਾਂ ਬੈਠੀਆਂ ਜਿਹੜੀਆਂ ਕਿ ਇੱਦਾਂ ਕਰ ਰਹੀਆਂ। ਉਹਨਾਂ ਨੂੰ ਅਸੀਂ ਰੈਸਕਿਊ ਕੀਤਾ ਹੈ ਤੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਸ਼੍ਰੋਮਣੀ ਕਮੇਟੀ ਨੂੰ ਬੱਸ 'ਤੇ ਭੇਜ ਰਹੇ ਆ। ਬਾਲ ਭਲਾਈ ਕਮੇਟੀ ਪੇਸ਼ ਕਰਾਂਗੇ। ਉੱਥੇ ਜਾ ਕੇ ਇਹਨਾਂ ਨੂੰ ਅਸੀਂ ਸੀ ਸੀ ਆਈ ਭੇਜਾਂਗੇ ਤੇ ਜਾਂਚ ਪੜਤਾਲ ਕਰਾਂਗੇ, ਇਹਨਾਂ ਨੂੰ ਕੀ ਕਾਗਜ਼ਾਤ ਕੀ ਹੈਗੇ ਆ, ਕੀ ਡਾਕੂਮੈਂਟ ਕੀ ਹੈਗੇ, ਜਨਮ ਮੌਤ ਦਾ ਸਰਟੀਫਿਕੇਟ ਕੀ ਹੈਗਾ। ਜੇ ਵੇਖਣ 'ਚ ਪਤਾ ਲੱਗਾ ਕਿ ਕਹਿੰਦੇ ਮੈਚ ਕਰਦੇ ਆ, ਨਹੀਂ ਕਰਦੇ, ਠੀਕ ਹੈ, ਜਾਂਚ ਪੜਤਾਲ ਦਾ ਵਿਸ਼ਾ। ਉਸ ਤੋਂ ਬਾਅਦ ਫਿਰ ਅੱਗੇ ਕਾਰਵਾਈ ਕਰਾਂਗੇ। ਜੇ ਨਹੀਂ ਹੈਗਾ ਫਿਰ ਡੀਐਨਏ ਲਿਖਾਂਗੇ। ਜੇ ਡੀਐਨਏ 'ਚ ਨੈਗੇਟਿਵ ਆ ਗਿਆ ਫਿਰ ਐਫ ਆਈ ਆਰ ਦੇਵਾਂਗੇ। ਜੇ ਪੋਜ਼ੀਟਿਵ ਆ ਗਿਆ, ਇੱਕ ਵਾਰੀ ਮੌਕਾ ਦੇ ਕੇ ਇਹਨਾਂ ਨੂੰ ਇੱਕ ਵਾਰੀ ਕਹਿ ਦਾਂਗੇ, ਇਹਨਾਂ ਜਿਹੜੇ ਰਾਜਸਥਾਨ ਰਾਜਸਥਾਨ ਭੇਜਾਂਗੇ, ਪ੍ਰਸ਼ਾਸਨ ਨੂੰ ਕਹਾਂਗੇ ਇਹਨਾਂ ਨੂੰ ਸਪੁਰਦ ਕਰਕੇ ਆਵਾਂਗੇ, ਅੱਗੇ ਤੋਂ ਨਹੀਂ ਹੋਣੇ ਚਾਹੀਦੇ।
ਯਾਨੀ ਕਿ ਜਿਹੜੇ ਲੋਕ ਇੱਥੇ ਅਵਾਰਾ ਬੈਠੇ ਪਾਏ ਗਏ ਆ, ਉਹਨਾਂ ਲੋਕਾਂ ਨੂੰ?
ਹਾਂ ਹਾਂ, ਉਹ ਜਿਹੜਾ ਉਹਨਾਂ ਬਾਰਾਂ ਪਾਏ ਪਾਏ ਗਏ, ਬੱਚੇ ਪਾਏ ਗਏ ਜਾਂ ਮਾਵਾਂ ਬੱਚਿਆਂ ਨਾਲ ਬ- ਬੈਠੀਆਂ, ਉਹਨਾਂ ਨੂੰ ਹੀ ਕਰਕੇ ਸਾਰਾ ਹੀ ਕ- ਕਰ ਕਾਫੀ ਦਿਨਾਂ ਤੋਂ ਰਹਿ ਰਹੇ।
ਕਿੰਨੇ ਭਿਖਾਰੀਆਂ ਨੂੰ ਚੱਕਿਆ ਗਿਆ ਪੂਰੇ ਅੰਮ੍ਰਿਤਸਰ
ਹੁਣ ਹੁਣ ਕਾਫੀ ਚੱਕੇ ਗਏ ਆ, ਬਾਕੀ ਤੁਸੀਂ ਰਿਕਾਰਡ ਸਾਨੂੰ ਮੇਰੇ ਜਗ੍ਹਾ ਧਿਆਨ 'ਚ ਨਹੀਂ ਆ ਰਿਹਾ ਤੇ ਬਾਕੀ ਕਾਫੀ ਰੇਡਾਂ ਨਿਰੰਤਰ ਰੇਡਾਂ ਕਰ, ਤੁਸੀਂ ਸਾਡੇ ਨਾਲ ਹੀ ਜੁੜੇ ਹੋਏ ਜੋ ਉਦੋਂ ਦੇ, ਸਾਰੇ ਮੀਡੀਆ ਸਾਡੇ ਨਾਲ ਹੀ ਆ।
ਤੁਹਾਨੂੰ ਸ਼ਿਕਾਇਤ ਆਈ ਸੀ ਕਿ ਇਸ ਪਾਸੇ ਵੀ ਕਾਫੀ ਹੈਗੇ ਨੇ?
ਨਹੀਂ, ਸਾਡਾ ਪ੍ਰੋਗਰਾਮ ਵੀ ਸੀ, ਅਸੀਂ ਮਤਲਬ ਸਾਰੇ ਲਗਾਤਾਰ ਦੇ ਵਿੱਚ ਸਾਰੇ ਜਿੰਨੇ ਵੀ ਚੌਂਕ ਆ ਜਿਹੜੇ ਉਹਦਾ ਤਿੰਨ ਆਪਾਂ ਤਿੰਨ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ ਐਫ ਆਈ ਆਰ ਕੀਤੀ ਨਿਰਮਲਾ ਦੇਵੀ, ਉਹ ਮੈਂ ਕਰਾਈ ਕਰਾਈ ਗਈ ਸੀ। ਉਸ ਤੋਂ ਬਾਅਦ ਉਹਦਾ ਪੋਜ਼ੀਟਿਵ ਆਸਪੈਕਟ ਇਹ ਆਇਆ ਕਿ ਸਾਰੇ ਚੌਂਕ ਖਾਲੀ ਹੋ ਗਏ ਆ, ਉਹ ਤਾਂ ਕਿਤੇ ਵੀ ਹੈ ਨਹੀਂ ਨਹੀਂ ਆ। ਹੁਣ ਉਸ ਤੋਂ ਬਾਅਦ ਗੋਲਡਨ ਗੋਲਡਨ ਗੇਟ ਕੱਲ੍ਹ ਪਰਸੋਂ ਕੀਤੀ ਆ, ਉਹ ਤੋਂ ਵੀ ਬਾ- ਜਿਹੜੇ ਭਿਖਾਰੀ ਬੱਚਿਆਂ ਨੂੰ ਮੰਗਾ ਰਹੇ, ਉਹ ਵੀ ਅਸੀਂ ਇੱਕ ਰੈਸਕਿਊ ਕਰਕੇ ਚਾਈਲਡ ਵੈਲਫੇਅਰ ਚਾਈਲਡ ਬਾਲ ਭਲਾਈ ਕਮੇਟੀ ਪੇਸ਼ ਕੀਤੇ ਆ ਤੇ ਉਹਨੇ ਜਾਂਚ ਪੜਤਾਲ ਕਰ ਰਹੀ ਆ। ਇਸ ਤਰ੍ਹਾਂ ਹੀ ਇੱਥੇ ਆ ਗਏ ਅਸੀਂ ਅੱਜ, ਕਰਦੇ ਕਰਦੇ ਅਸੀਂ ਆਪਣਾ ਕੀਤਾ।
ਆਪਣਾ ਨਾਮ ਦੱਸ ਦਿਓ ਜੀ ਇੱਕ ਵਾਰੀ।